ਸਰੋਂ ਤੇਲ ਦੀ ਬੋਤਲ ਲੈ ਕੇ ਅੰਦਰ ਪਈ ਹੈ ਕਮਰੇ 'ਚ, ਸਟੋਰ 'ਚ।
ਇੱਧਰ ਆ ਜਾ।
ਇੱਧਰ ਆ ਜਾ ਬੇਟਾ, ਇੱਧਰ ਆ ਜਾ। ਚਾਚੂ, ਇੱਧਰ ਆ ਜਾ।
ਤੇਲ ਦੇ ਦਿਓ, ਤੇਲ। ਤੇਲ ਦੇ ਦਿਓ ਪਹਿਲਾਂ, ਤੇਲ। ਪਹਿਲਾਂ ਤੇਲ ਪਾ ਦਿਓ।
ਤੇਲ ਪਾ ਲਓ, ਆਹ ਚੌਲਾਂ ਵਿੱਚ ਕਰਕੇ ਮਿੱਠਾ, ਹਲਦੀ।
ਜਿਹਨੇ ਜਿਹਨੇ ਮੱਥਾ ਟੇਕਣਾ ਥੋੜਾ ਸਾਰਿਆਂ ਨੇ ਤੇਲ ਪਾਈ ਜਾਣਾ। ਚੌਲ ਦੇ ਦਾਣੇ ਥੋੜਾ ਮਿੱਠਾ ਪਾ ਦੇਣਾ।
ਲੱਡੂ ਵਿੱਚ ਰੱਖ ਦਿਓ ਸਾਰੇ।
ਸਾਰੇ ਰੱਖ ਦੇ, ਪੰਜੇ ਲੱਡੂ ਦੀ ਗੱਠਾ ਰੱਖ ਦਿਓ।
ਪੰਜੇ ਲੱਡੂ ਪਾਓ, ਪੰਜੇ, ਪੰਜੇ।
ਵਿੱਕੀ, ਆਪ ਤਾਂ ਆਪ ਆਪਣਾ ਗੱਲ ਕਰ। ਵਿੱਕੀ ਨੂੰ ਫੜਾਇਓ। ਭਾਜੀ, ਤੁਸੀਂ ਕਰੋ।
ਜੈਕਾਰਾ ਨੰਦ ਦਾਸ ਗੁਰੂਆਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਬੁੱਧਾ ਜੀ ਦਾ।
ਬੋਲ ਸੱਚੇ ਦਰਬਾਰ ਕੀ
ਜੈਕਾਰਾ ਮਠਾਂ ਦੇ ਵਾਸੀ ਦਾ।
ਬੋਲ ਸੱਚੇ ਦਰਬਾਰ ਕੀ।
ਜੈਕਾਰਾ ਪੌਣਾ ਹਰੀ ਦਾ।
ਬੋਲ ਸੱਚੇ ਦਰਬਾਰ।
ਜੈਕਾਰਾ ਮਾਂ ਮੇਰੀ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਲੰਗਰ ਹਾਲ ਬਣਾਉਣ ਵਾਲੇ ਬਾਬਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਕਰੋ, ਕਰੋ ਜੀ।
ਲੈ ਜੀ, ਮੈਂ ਤਾਂ ਚੱਕੀ ਖੜਾ ਮਾੜਾ।
ਕਰੋ।
ਇਹਦੇ ਲਾ ਕੇ ਨਾ ਉੱਥੇ ਬੱਲੇ ਇੱਕ ਬਾਬਾ ਜੀ ਦੇ
ਹਾਂਜੀ, ਹਾਂ, ਕਰੋ, ਕਰੋ।
ਹਾਂ, ਧੋਈਆਂ ਹੋਈਆਂ, ਹਾਂ, ਲੱਸੀ।
ਅੱਛਾ, ਕਾਲੇ ਰੱਖ ਲੈ। ਉਹ ਮੈਂ ਦੇ ਦਿੰਦਾ ਉੱਧਰ। ਐਂ ਕਰ, ਇੱਕ ਤਾਂ ਉੱਥੇ ਕੱਢ ਕੇ ਰੱਖ ਲੈ, ਉੱਥੇ ਕਾਲੇ ਨੂੰ ਦੇ ਦੇ, ਚਾਹੇ ਆਪਣੇ ਕੋਲ ਰੱਖ ਲੈ। ਉੱਥੇ ਇੱਕ ਤਾਂ ਬਾਬਾ ਉੱਥੇ ਰੱਖ ਲੈ ਬਾਬੇ।
ਹਾਂ, ਆਪਣਾ ਕਿੱਥੇ ਜਾਂਦਾ ਬਾਬਾ ਬਾਲਕ ਨਾਥ, ਠੀਕ ਆ।
ਬਾਲ ਬਾਲਕ ਨਾਥ ਸਿੰਘ ਦਾ।
ਅੱਛਾ ਜੀ।
ਇਹ ਉਹ 'ਚ ਰੱਖ
ਹਾਂ, ਇੱਕ ਇਹ ਇੱਥੇ ਲਾ ਕੇ ਨਾ ਉੱਥੇ ਗੱਲੇ 'ਚ ਪਾ, ਵਾਧਾ ਕੱਢ ਅਰਦਾਸ ਕਰਿਆ, ਬੇਨਤੀ ਕਰਿਆ, ਖੰਮਣੀ ਬੰਨ ਲੈ।
ਗੱਲੇ 'ਚ। ਆ ਖੰਮਣੇ ਬੰਦੇ ਨਾਲ ਆ ਤੇਰੇ ਕੋਲ ਆ ਖੰਮਣੇ।
ਆ ਲੈ, ਬੇਨਤੀ ਕਰਕੇ ਨਾ ਵੀ ਮਹਾਰਾਜ ਤੁਸੀਂ ਓ ਕਰਨਾ ਕਿਉਂ ਕਰਨਾ, ਲੈ ਬੰਨ ਲੈ।
ਦੋ ਤਰ੍ਹਾਂ ਦਾ ਦੋ ਤਰ੍ਹਾਂ ਦਾ।
ਲੈ ਬਾਬਾ ਇਹਨੂੰ ਵੀ ਬੰਨੋ, ਮੇਰੇ ਤੋਂ ਖਰਚ ਨਾ ਹੋ ਜੇ।
ਹਾਂ, ਇਹਨੂੰ ਵੀ ਬੰਨ, ਕੋਈ ਨਹੀਂ। ਹਾਂ, ਇਹ ਜ਼ਰੂਰੀ, ਹਾਂ, ਇਹ ਜ਼ਰੂਰੀ ਹੈ, ਉਹਦੀ ਕਿਰਪਾ ਹੀ ਹੈ ਸਾਰੀ ਫਿਰ।
ਅਲੱਗ ਤੋਂ ਨਾ ਇਹ ਚੀਜ਼ ਇਹੀ ਜਾਵੇ।
ਠੀਕ ਹੈ ਨਾ? ਇਹ ਸਾਂਭ ਕੇ ਰੱਖਣਾ, ਜਦ ਉੱਥੇ ਜਾਣਾ ਉੱਥੇ ਲੰਗਰ।
ਬਾਪੇ ਨੂੰ ਬੰਨੋ, ਉਹਨਾਂ ਨੂੰ ਬੰਨਾਂਗੇ। ਅਸੀਂ ਜਾਣਾ ਵੀਰਵਾਰ ਨੂੰ।
ਹਾਂ, ਬਸ ਲੰਗਰ ਬਸ ਬਸ ਠੀਕ ਹੈ। ਬਾਬਾ ਜੀ ਦੀ ਕਿਰਪਾ ਨਾਲ। ਜੈ ਹੋ। ਦੇਖੀ।